ਤਰਨਜੀਤ ਸੰਧੂ ਵਰਗੇ ਅਜੇ ਆਏ ਹੀ ਆ, ਉਹਨਾਂ ਨੇ ਬਾਬੇ ਬੁੱਢੇ ਮੱਥਾ ਹੀ ਟੇਕਿਆ, ਗੁਰੂ ਘਰ ਨਤਮਸਤਕ ਹੀ ਹੋਏ ਆ, ਆਣ ਕੇ ਹਰ ਮੰਦਰਾਂ 'ਚ ਮਸੀ- ਹਰ ਜਗ੍ਹਾ ਗਏ ਨੇ। ਤੇ ਜਿਹੜੇ ਸਾਡੀ ਜ਼ਿੰਮੇਵਾਰੀ ਦੀ ਮੁੱਖ ਮੰਗ ਸੀ, ਇਹ ਜਿਹੜੀ ਤਾਰ ਹੈ, ਇਹ ਨਹੀਂ ਕਿ ਇਹੋ ਤਾਰ ਪੁੱਟ ਕੇ ਲੱਗਣੀ, ਇੱਕ ਨਵੀਂ ਤਾਰ ਲੱਗ ਰਹੀ ਆ। ਇੱਕ ਉਹ ਤਾਰ ਹੈ ਲੱਗਣੀ ਹੈ, ਜਿਸ ਤਰ੍ਹਾਂ ਜਾਲੀ ਟਾਈਪ ਬਣਨੀ ਹੈ, ਜੋ ਮੈਨੂੰ ਪਤਾ ਲੱਗਾ ਟੈਂਡਰਾਂ 'ਚ, ਜੋ ਮੈਂ ਮਾੜਾ ਪੜ੍ਹਿਆ, ਜੋ ਦੱਸਿਆ ਕਿਸੇ ਨੇ, ਉਹ ਨਾ ਕੱਟੀ ਜਾਣੀ ਆ, ਨਾ ਉਹ ਵੱਢੀ ਜਾਣੀ ਆ, ਨਾ ਉਹ ਮ- ਜਾਲੀ ਇਸ ਹਿਸਾਬ ਦੀ ਲੱਗਣੀ, ਉਹ ਮੈਟਲ ਹੀ ਇਹੋ ਜਿਹੀ ਆ ਤੇ ਉਹਨੂੰ ਕੋਈ ਨਾ ਕੋਈ ਉਹ 'ਚ ਕੋਈ- ਕੋਈ- ਕੋਈ ਨੁਕਸਾਨ ਕੋਈ ਕਰ ਸਕਦਾ ਹੈ। ਜੇ ਨਸ਼ੇ ਤੋਂ ਮੁਕਤ ਕਰਾਉਣਾ, ਜੇ ਜੇ ਆਰਥਿਕ ਤੌਰ ਤੇ ਪੰਜਾਬ ਨੂੰ ਲੀਹਾਂ ਤੇ ਲਿਆਉਣਾ, ਤੇ ਸਰਦਾਰ ਜਿਹੜੇ ਸਾਡੇ ਭਾਜਪਾ ਦੇ ਉਮੀਦਵਾਰ ਨੇ ਸਰਦਾਰ ਤਰਨਜੀਤ ਸਿੰਘ ਸਮੁੰਦਰੀ ਸਾਹਿਬ ਸੰਧੂ ਸਾਹਿਬ, ਉਹਨਾਂ ਨੂੰ ਆਪਣੀ ਇੱਕ ਇੱਕ ਕੀਮਤੀ ਵੋਟ ਪਾ ਕੇ ਸਾਨੂੰ ਇਹ ਸੇਵਾ ਕਰਨ ਦਾ ਮੌਕਾ ਬਖਸ਼ੋ।
ਫੈਂਸਿੰਗ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ ਹੋ ਤੇ ਕੀ ਫੈਸਲਾ ਹੈ?
ਮੈਂ ਧੰਨਵਾਦੀ ਹਾਂ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦਾ, ਸਾਡੇ ਹੋਮ ਮਿਨਿਸਟਰ ਅਮਿਤ ਸ਼ਾਹ ਜੀ ਦਾ, ਤੇ ਖਾਸ ਕਰਕੇ ਜਿਹੜੇ ਸਾਨੂੰ ਉਹਨਾਂ ਨੇ ਪੰਥ ਦੇ ਸਰਦਾਰ ਤੇਜਾ ਸਿੰਘ ਸਮੁੰਦਰੀ ਦੇ ਪੋਤੇ ਜਿਹੜੇ ਦਿੱਤੇ ਨੇ, ਆਈ ਰਿਟਾਇਰਡ ਆਈਐਫਐਸ ਸਰਦਾਰ ਤਰਨਜੀਤ ਸਿੰਘ ਸਮੁੰਦਰੀ ਸਾਹਿਬ ਸੰਧੂ ਸਾਹਿਬ ਦਾ, ਕਿ ਅਜੇ ਦੇ ਉਹਨਾਂ ਨੇ ਇਲੈਕਸ਼ਨ ਦਾ ਪੈਰ ਹੀ ਧਰਿਆ ਉਸ ਗੁਰੂ ਰਾਮਦਾਸ ਦੀ, ਬਾਬਾ ਬੁੱਢਾ ਸਾਹਿਬ ਦੀ ਕਿਰਪਾ ਨਾਲ, ਉਸ ਮਹਾਰਾਜ ਮਹਾਰਾਜ ਦੀ ਕਿਰਪਾ ਨਾਲ ਕਿਹੜੀ ਫੈਂਸਿੰਗ ਲੱਗੀ ਆ, ਕਿਹੜੀ ਮੰਗ ਹੀ ਜ਼ਿਮੀਂਦਾਰਾਂ ਦੀ ਬਾਰਡਰ ਦੇ ਉੱਤੇ ਕਿ ਇਹ ਜ਼ੀਰੋ ਲਾਈਨ ਤੇ ਜਾਣੀ ਚਾਹੀਦੀ ਆ, ਉਹ ਉਹਦੇ ਟੈਂਡਰ ਖਾਸ ਕਰਕੇ amritsar ਜ਼ਿਲ੍ਹੇ ਦੇ ਚੁਤਾਲੀ ਪੁਆਇੰਟ ਦੋ ਦੋ ਪੰਜ ਕਿਲੋਮੀਟਰ ਇਹ ਫੈਂਸਿੰਗ ਬਣਦੀ ਹੈ amritsar ਜ਼ਿਲ੍ਹੇ ਦੀ, ਤੇ ਬਾਈ ਪੁਆਇੰਟ ਸਾਢੇ ਬਾਈ ਪੁਆਇੰਟ ਕਰੀਬ ਗੁਰਦਾਸਪੁਰ ਜ਼ਿਲ੍ਹੇ ਦੀ ਬਣਦੀ ਹੈ। ਇੱਕ ਸੌ ਸਤਵੰਜਾ ਕਰੋੜ ਰੁਪਏ ਇਹਦੇ ਟੈਂਡਰ ਕੱਲ੍ਹ ਬਾਰਾਂ ਚਾਰ ਨੂੰ, ਕੱਲ੍ਹ ਬਾਰਾਂ ਇੱਕ ਵਿਸਾਖੀ ਗੁਰੂ ਖਾਲਸੇ ਦੇ ਦਿਹਾੜੇ ਤੋਂ ਇੱਕ ਦਿਨ ਪਹਿਲਾਂ ਬਾ ਇੱਕ ਸੌ ਸਤਵੰਜਾ ਕਰੋੜ ਦੇ ਬਾਰਾਂ ਚਾਰ, ਪਹਿਲਾਂ ਇਹ ਪੰਜ ਤਰੀਕ ਨੂੰ ਟੈਂਡਰ ਹੋਣੇ ਸੀ, ਹੁਣ ਇਹ ਆ ਬਾਰਾਂ ਚਾਰ ਕੱਲ੍ਹ ਜਿਹੜੀ ਆ ਰਹੀ ਆ ਬਾਰਾਂ ਚਾਰ ਨੂੰ ਇਹ ਹੋ ਰਹੇ ਨੇ। ਮੈਂ ਉਸ ਸੱਚੇ ਪਾਤਸ਼ਾਹ ਦਾ, ਉਸ ਸਾਹਿਬ ਗੁਰੂ ਗ੍ਰੰਥ ਸਾਹਿਬ ਦਾ, ਉਸ ਮਹਾਰਾਜ ਦਾ ਧੰਨਵਾਦ ਕਰਦਾ ਹਾਂ ਕਿ ਜਿਨ੍ਹਾਂ ਨੇ ਸਾਨੂੰ ਸਰਦਾਰ ਤਰਨਜੀਤ ਸੰਧੂ ਵਰਗੇ ਅਜੇ ਆਏ ਹੀ ਆ, ਉਹਨਾਂ ਨੇ ਬਾਬੇ ਬੁੱਢੇ ਮੱਥਾ ਹੀ ਟੇਕਿਆ, ਗੁਰੂ ਘਰ ਨਤਮਸਤਕ ਹੀ ਹੋਏ ਆ, ਆਣ ਕੇ ਹਰ ਮੰਦਰਾਂ 'ਚ ਮਸੀ- ਹਰ ਜਗ੍ਹਾ ਗਏ ਨੇ। ਤੇ ਜਿਹੜੇ ਸਾਡੀ ਜ਼ਿੰਮੇਵਾਰੀ ਦੀ ਮੁੱਖ ਮੰਗ ਸੀ, ਇਹ ਜਿਹੜੀ ਤਾਰ ਹੈ, ਇਹ ਨਹੀਂ ਕਿ ਇਹੋ ਤਾਰ ਪੁੱਟ ਕੇ ਲੱਗਣੀ, ਇੱਕ ਨਵੀਂ ਤਾਰ ਲੱਗ ਰਹੀ ਆ। ਉਹ ਇੱਕ ਉਹ ਤਾਰ ਹੈ ਲੱਗਣੀ ਹੈ, ਜਿਸ ਤਰ੍ਹਾਂ ਜਾਲੀ ਟਾਈਪ ਬਣਨੀ ਹੈ, ਜੋ ਮੈਨੂੰ ਪਤਾ ਲੱਗਾ ਟੈਂਡਰਾਂ 'ਚ, ਜੋ ਮੈਂ ਮਾੜਾ ਪੜ੍ਹਿਆ, ਜੋ ਦੱਸਿਆ ਕਿਸੇ ਨੇ, ਉਹ ਨਾ ਕੱਟੀ ਜਾਣੀ ਆ, ਨਾ ਉਹ ਵੱਢੀ ਜਾਣੀ ਆ, ਨਾ ਉਹ ਜਾਲੀ ਇਸ ਹਿਸਾਬ ਦੀ ਲੱਗਣੀ, ਉਹ ਮੈਟਲ ਹੀ ਇਹੋ ਜਿਹੀ ਆ ਤੇ ਉਹਨੂੰ ਕੋਈ ਨਾ ਕੋਈ ਉਹ 'ਚ ਕੋਈ- ਕੋਈ- ਕੋਈ ਨੁਕਸਾਨ ਕੋਈ ਕਰ ਸਕਦਾ ਹੈ। ਤੇ ਇਹ ਸਾਰੀ ਜ਼ੀਰੋ ਲਾਈਨ। ਕਈਆਂ ਜ਼ਿਮੀਂਦਾਰਾਂ ਦੀਆਂ ਸਾਡੀਆਂ ਮੇਨ ਪ੍ਰੋਬਲਮ ਸੀ ਕਿ ਇਹਦੀ ਕਮਾਈ ਨਹੀਂ ਜਾਂਦੀ, ਕਿਸੇ ਦਾ ਟਰੈਕਟਰ ਨਹੀਂ ਜਾਂਦਾ, ਕਿਸੇ ਦੇ ਸੰਦ ਨਹੀਂ ਜਾਂਦੇ। ਹਮੇਸ਼ਾ ਬੀਐਸਐਫ ਕਿਉਂ ਸਿਕਿਉਰਿਟੀ ਹੈ, ਬਾਰਡਰ ਬਾਰਡਰ ਸਟੇਟ ਆ, ਬੜੇ ਉਹਦੇ ਮਾਯੂਸ ਹੁੰਦੇ ਸਨ। ਉਹ ਸਾਰੀਆਂ ਮੁਸ਼ਕਲਾਂ ਸਾਡੀਆਂ ਉਸ ਸੱਚੇ ਪਾਤਸ਼ਾਹ ਨੇ ਸਾਡੀਆਂ ਅਰਦਾਸਾਂ ਦੁਆਵਾਂ, ਜਿਹੜੀਆਂ ਫਸਲਾਂ ਨੂੰ ਪੁੱਤ, ਜਿਹੜੀਆਂ ਫਸਲਾਂ ਪੁੱਤਾਂ ਨੂੰ ਪਾਲਦੇ ਆ ਜ਼ਿਮੀਂਦਾਰਾਂ ਦੀਆਂ, ਉਹ ਸਾਡੀਆਂ ਮੋਦੀ ਸਾਹਿਬ ਨੇ, ਸਾਡੀ ਭਾਜਪਾ ਦੀ ਸਰਕਾਰ ਨੇ ਸੁਣਨੀਆਂ ਤੇ ਧੰਨਵਾਦੀ ਮੈਂ ਉਹਨਾਂ ਦਾ।
ਲੱਗਦਾ ਇਸ ਚੀਜ਼ ਨਾਲ ਜਿਹੜੀ ਘੁਸਪੈਠ ਹੁੰਦੀ ਸੀ, ਜਿਸ ਤਰੀਕੇ ਨਾਲ ਉਧਰੋਂ ਘੁਸਪੈਠ ਕਰਦੇ ਸੀ, ਕੋਈ ਗਲਤ ਚੀਜ਼ਾਂ ਭੇਜਦੇ ਸੀ, ਉਸ ਚੀਜ਼ ਉੱਤੇ ਵੀ ਜਿਹੜਾ ਵਾ ਉਹ ਪੁਆਇੰਟ ਲੱਗੇਗਾ ਵੀ ਉਹ ਨਹੀਂ ਆ ਸਕਣਗੀਆਂ ਇਸ
ਕਿੰਨਾ ਕੁ ਫਾਇਦਾ ਹੋਣ ਜਾ ਰਿਹਾ ਕਿਸਾਨ ਨੂੰ?
ਉਹ ਸੱਚੇ ਪਾਤਸ਼ਾਹ ਦੀ ਕਿਰਪਾ ਆ, ਉਹਦੇ ਤੇ ਵੀ ਇੱਕ ਵੱਖਰਾ ਮੈਪ, ਰੋਡ ਮੈਪ ਬਣ ਰਿਹਾ ਆ।
ਚੀਜ਼।
ਕੈਮਰੇ ਵੀ ਲੱਗੇ ਆ ਉੱਥੇ, ਬਾਰਡਰ ਤੇ ਦਿਨ ਚੜ੍ਹਿਆ ਹੁੰਦਾ ਆ, ਉਹਨੂੰ ਵੀ ਮੋਡੀਫਾਈ ਕਰ। ਇੱਕ ਹੋਰ ਕਰਨ ਲੱਗੇ ਜੋ ਮੈਨੂੰ ਪਤਾ ਲੱਗਾ ਆ ਕਿ ਜੰਮੂ ਕਸ਼ਮੀਰ ਤੋਂ ਜਿੱਥੇ ਤਾਰ ਲੱਗਣੀ ਆ, ਇੱਕ ਇਹਦੇ ਨਾਲ ਨਾਲ ਸੜਕ ਬਣਨ ਜਾ ਰਹੀ ਹੈ, ਤੋੜ ਗੁਜਰਾਤ ਤੱਕ ਇਹ ਤਾਰ ਜਾਂਦੀ ਆ, ਬੜੀ ਵੱਡੀ। ਇਹ ਪੰਜ ਸੌ ਚਾਲੀ ਦਿਨਾਂ ਦਾ ਪ੍ਰੋਜੈਕਟ ਹੈ ਤਾਰ ਦਾ, ਸਾਰੇ ਹਿੰਦੁਸਤਾਨ ਦਾ ਬਣਾਇਆ ਉਹਨਾਂ ਨੇ। ਵਿੱਚ ਵਿੱਚ ਸੈਗਮੈਂਟ ਲਏ ਨੇ, ਜਿੱਥੇ ਸਾਡਾ amritsar, ਗੁਰਦਾਸਪੁਰ, ਇਸ ਤਰ੍ਹਾਂ ਸੈਗਮੈਂਟ ਲਏ ਆ। ਉਹ ਕਿਹੜੇ ਇਹਨਾਂ ਨੇ ਤੁਸੀਂ ਕਹਿੰਦੇ ਪਏ ਜੇ ਉਹ ਸੜਕ ਬਣਨ ਜਾ ਰਹੀ ਆ, ਉਹ ਸੜਕ ਦੇ ਸਾਡੇ ਜਿਹੜੇ ਬਾਰਡਰ ਤੇ ਜ਼ਿਮੀਂਦਾਰ ਨੇ, ਕੋਈ ਟਰੈਕਟਰਾਂ ਵਾਲੇ, ਜੋ ਵੀ ਉਹਨਾਂ ਦੇ ਵਹੀਕਲ ਹੈਗੇ ਨੇ, ਕੋਈ ਕੰਬਾਈਨ ਹੋ ਗਈ, ਹਾਰਵੈਸਟਿੰਗ ਮਸ਼ੀਨਾਂ ਹੋ ਗਈਆਂ, ਕੁਛ ਵੀ ਹੋ ਗਿਆ, ਉਹ ਸਾਰੀਆਂ ਉੱਤੇ ਵੀ ਚੱਲ ਚਲੇ ਪੈਟਰੋਲਿੰਗ ਵੀ ਕਰੂਗੀ ਬੀ ਐਸ ਐਫ ਤੇ ਸਾਡੇ ਜ਼ਿਮੀਂਦਾਰ ਵੀ, ਸੜਕ ਵੀ, ਉਹਦਾ ਵੀ ਇੱਕ ਰੋਡ ਮੈਪ ਬਣਦਾ ਪਿਆ। ਤੇ ਜਿਹੜੇ ਨਸ਼ੇ ਆ, ਮੈਂ ਦੱਸਣਾ ਚਾਹੁੰਦਾ ਖਾਸ ਕਰਕੇ ਜਿਹੜਾ ਸਾਡਾ ਇਹ ajnala ਸੈਕਟਰ ਆ, ajnala ਬਾਰਡਰ ਦੀ ਬੈਲਟ, ਰਾਵੀ ਦਰਿਆ ਦੇ ਕੰਢੇ ਤੇ ਜਿਹੜੀ ਤਾਰ ਲੱਗੀ ਆ, ਉਹ ਸੱਚੇ ਪਾਤਸ਼ਾਹ ਦੀ ਕਿਰਪਾ ਹੀ ਰਹੀ ਆ ਤੇ ਇਧਰੋਂ ਕਦੀ ਨਸ਼ਾ ਛੇਤੀ ਕਿਤੇ ਕਦੀ ਆਇਆ ਨਹੀਂ, ਕਿਉਂ ਸਾਨੂੰ ਦਰਿਆ ਕਰਕੇ ਬੜਾ ਇਹਦਾ ਇਹ ਵਾਧਾ। ਕਈ ਸ਼ਰਾਰਤੀ ਕਈ ਸ਼ਰਾਰਤੀ ਅਨਸਰਾਂ ਨੇ ਕੁਛ ਕੀਤਾ ਸੀ, ਪਰ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਪੈਂਦੇ ਨੱਥ ਪਾ ਲਈ ਸੀ ਪ੍ਰਸ਼ਾਸਨ ਨੇ, ਉਹ ਬੰਦ ਹੋ ਗਿਆ ਸੀ।
ਇੱਧਰ ਆ ਮਾੜਾ ਸਾਡੇ
ਉਹਦੇ ਮੈਂ ਧੰਨਵਾਦੀ ਹਾਂ ਕਿ ਇਸ ਇਹ ਨਸ਼ੇ ਪੈਂਦੀ ਗੱਲ ਤੇ ਨਸ਼ੇ ਰੋਕ ਹੀ, ਜੇ ਮੈਂ ਕਹਾਂ ਨਸ਼ੇ ਦੀ ਰੋਕਥਾਮ ਉਹ ਭਾਰਤੀ ਜਨਤਾ ਪਾਰਟੀ ਕਰ ਸਕਦੀ, ਔਰ ਕੋਈ ਪਾਰਟੀ ਨਹੀਂ ਕਰ ਸਕਦੀ, ਭਾਵੇਂ ਕਾਂਗਰਸ ਆ, ਭਾਵੇਂ ਅਕਾਲੀ ਨੇ, ਭਾਵੇਂ ਆਮ ਨੇ, ਜੁਮਲੇ ਵਾਲੀਆਂ ਪਾਰਟੀਆਂ ਨੇ, ਸਿਰਫ ਭਾਰਤੀ ਜਨਤਾ ਪਾਰਟੀ ਗੁੰਡਾਗਰਦੀ ਨਸ਼ੇ ਬੰਦ ਕਰ ਸਕਦੇ ਆ। ਇੱਕ ਮੈਂ ਹੋਰ ਵੇਖਦਾ ਪਿਆ ਕਿ ਸਾਡੇ ਅੱਜ ਅਕਾਲੀ ਦਲ ਨੇ ਜੇ ਮੇਰਾ ਖਿਆਲ ਉਮੀਦਵਾਰ ਅਨਾਉਂਸ ਵੀ ਨਹੀਂ ਕੀਤਾ, ਤੇ ਉਹ ਇੱਥੇ ਇੱਕ ਗਊ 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 ਵਰਗਾ ਹੀ ਸਾਡਾ ਭਰਾ ਆ, ਅਨਿਲ ਜੋਸ਼ੀ ਜੀ ਮੰਤਰੀ ਰਹੇ ਨੇ, ਸਾਬਕਾ ਮੰਤਰੀ, ਸਾਡਾ ਭਰਾ ਆ। ਦੂਜੇ ਬੰਨੇ ਇੱਕ ਮਾਝੇ ਦਾ ਜਰਨੈਲ ਬਣਿਆ ਫਿਰਦਾ ਆ। ਇਹਨੂੰ ਇਹ ਪੁੱਛੋ, ਇਹ ਤੈਨੂੰ ਇਹ ਗਊ, ਇਹ ਜੇ ਗਊ ਵਰਗੇ ਜਿਹੜੇ ਸ਼ਰੀਫ ਬੜਾ ਭਰਾ ਆ, ਉਹ ਸਾਡਾ ਵੱਡਾ ਭਰਾ ਆ, ਉਮਰ 'ਚੋਂ ਵੱਡਾ ਸਾਡਾ। ਮੈਂ ਇਸ ਕਰਕੇ ਕਹਿਣਾ ਚਾਹੁੰਦਾ ਕਿ ਅਸੀਂ ਨਾਲੇ ਇਹਨਾਂ ਨੇ ਕਿਹੜਾ ਪਰਿਵਾਰ ਬਚਾਓ ਯਾਤਰਾ ਕੱਢੀ ਸੀ ਇੱਕ ਇਹਨਾਂ ਨੇ ਆਪਣੇ ਪੰਜਾਬ ਬਚਾਓ ਨਹੀਂ ਪਰਿਵਾਰ ਬਚਾਓ ਯਾਤਰਾ ਕੱਢੀ ਸੀ, ਤੇ ਅਸੀਂ ਨਾਲੇ ਉਹ ਕੱਢੀ ਸੀ। ਤੇ ਪ੍ਰਧਾਨ ਜੀ ਸ਼੍ਰੋਮਣੀ ਅਕਾਲੀ ਦਲ ਦੇ ਗੱਡੀ ਤੇ ਬੈਠੇ ਸੀ ਤੇ ਨਾਲ ਹੀ ਸਾਡਾ ਗਊ ਸਮਾਨ ਭਰਾ ਬੈਠਾ ਸੀ, ਤੇ ਉੱਪਰ ਇਹਦਾ ਜਿਹੜਾ ਮਾਝੇ ਦਾ ਜਰਨੈਲ ਖਲੋਤਾ ਸੀ, ਨਾਲ ਇੱਕ ਹੋਰ ਇਹਦਾ ਫੀਲਾ ਫੀਲਾ ਖਲੋਤਾ ਸੀ ਨਾਲ ਇਹਦੇ। ਤੇ ਜਦੋਂ ਇਹ ਇਹ ਖਲੋਤੇ ਗੱਲ ਉਹ ਟਿਕਟ ਅਨਾਉਂਸ ਕਰਾਉਣੀ ਸੀ ਪ੍ਰਧਾਨ ਜੀ ਕੋ, ਤੇ ਇੱਕ ਇਹੋ ਜਿਹੇ ਸ਼ਬਦ ਇਹ ਉਹ ਸਾਡੇ ਅਨਿਲ ਜੋਸ਼ੀ ਸਾਬਕਾ ਮਿਨਿਸਟਰ ਆ, ਸਾਡਾ ਵੱਡਾ ਭਰਾ ਆ, ਕਈ ਦੁੱਖਾਂ ਸੁੱਖਾਂ ਦੇ ਸਾਂਝ ਸਾਂਝ ਭਾਈਵਾਲ ਆ, ਉਹਨੂੰ ਕਿਹੋ ਜਿਹੀ ਸ਼ਬਦ ਵਾਲੀ ਬੋਲੀ, ਕਿਹੋ ਕਿਹੋ ਜਿਹੇ ਸ਼ਬਦ ਬੋਲੇ ਸੀ ਇਹਨੇ?
ਇੱਧਰ ਮਗਰ ਆ ਮੇਰੇ ਮੇਰੇ ਮਗਰ ਆ।
ਇਹ ਤੂੰ ਡਰਾਉਣਾ ਇਹਨਾਂ ਨੂੰ ਓਏ?
ਇਹ ਹੁਣ ਮੈਂ ਪਰਸੋਂ ਮੈਨੂੰ ਪਤਾ ਲੱਗਾ, ਇਹ ਕਹਿੰਦਾ ਕਿ ਮੈਂ ਇਹ ਮੈਂ ਅਹ, ਟਿਕਟ ਦੀ ਆਸ ਕਰਦਾ ਆ। ਟਿਕਟ ਤੂੰ ਜੇ ਮਾਝੇ ਦਾ ਜਰਨੈਲ ਆ ਤੇ ਤਗੜਾ ਹੋ ਕੇ, ਮੈਂ ਤੈਨੂੰ ਚੈਲੰਜ ਕਰਦਾ ਸੀ, ਤੂੰ ਨਾਲੇ ਬੋਲ ਕੇ ਗਿਆ, ਮੈਂ ਤੈਨੂੰ ਚੈਲੰਜ ਕਰਦਾ ਤੇ ਵਾਕਿਆ ਜੇ ਤੂੰ ਮਾਂ ਇਹ ਬ- ਮਾਝੇ ਦਾ ਜਰਨੈਲ ਆ, ਮਾਂ ਦਾ ਪੁੱਤ ਆ, ਤਾਂ ਲੜ ਹਾਂ ਇੱਥੋਂ ਐਮਪੀ amritsar ਜ਼ਿਲ੍ਹੇ ਚੋਂ। ਹੈ ਤੂੰ ਮਾਝੇ ਦਾ ਤੇ ਹੱਕ ਤੂੰ ਜਾ ਕੇ ਖਡੂਰ ਸਾਹਿਬ ਕਿਸੇ ਦਾ ਮਾਰਦਾ ਹੈ, ਉੱਥੇ ਤੂੰ ਪੰਥਕ ਪਰਿਵਾਰ ਦਾ ਕਿਸੇ ਦਾ ਹੱਕ ਮਾਰ ਕੇ ਉੱਥੇ ਤੂੰ ਅਹ, ਟਿਕਟਾਂ ਮੰਗਣੀਆਂ ਆ, ਕਿਸੇ ਨੂੰ ਆਪ ਤੂੰ ਲੋਕ ਲੋਕਾਂ ਨੂੰ ਮਰਾਉਣਾ ਆ। ਅਹ, ਮੇਰੇ ਮਾਝੇ ਦਾ ਜਰਨੈਲ ਤੇ ਮੈਂ ਹੈਰਾਨ ਆ ਆਪਣੇ ਭੈਣ ਭਰਾਵਾਂ ਦੇ। ਇਹਨੂੰ ਪੁੱਛੋ ਇਹਦਾ ਜਨਮ ਕਿੱਥੋਂ ਦਾ ਆਇਆ। ਇਹ ਦਿੱਲੀ ਕਦੀ ਕਦੀ ਦਿੱਲੀ ਵਾਲਿਆਂ ਨੂੰ ਗਾਲਾਂ ਕੱਢਦਾ ਆ, ਕਦੀ ਭਾਜਪਾ ਦੁਆਲੇ ਹੋ ਜਾਂਦਾ, ਕਦੀ ਉਹ ਕਿਸੇ ਦੁਆਲੇ ਹੋ ਜਾਂਦਾ। ਇਹਦੇ ਆ ਇਹਦਾ ਜਨਮ ਦਿੱਲੀ ਦਾ ਜੇ ਤੇ ਆ ਮਾਝੇ ਦਾ। ਮੈਂ ਤੇ ਹੈਰਾਨ ਆ ਲੋਕਾਂ ਦਾ। ਮੇਰਾ ਜਨਮ amritsar ਦਾ, ਮਾਝੇ ਦਾ, ਇਹਦਾ ਜਨਮ ਦਿੱਲੀ ਦਾ ਜੇ। ਤੇ ਦੱਸੋ ਇਹ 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 ਜਰਨੈਲ ਕਿੱਥੋਂ ਦਾ ਹੋ ਗਿਆ ਜੀ? ਮੇਰਾ ਕਹਿਣ ਤੋਂ ਭਾਵ ਇਹ ਆ, ਹੱਥ ਜੋੜ ਕੇ ਬੇਨਤੀ ਆ ਕਿ ਤਗੜੇ ਹੋ ਕੇ ਜੇ ਪੰਜਾਬ ਨੂੰ, ਪੰਜਾਬੀਅਤ ਨੂੰ, ਮਜ਼ਦੂਰਾਂ ਨੂੰ, ਕਿਸਾਨਾਂ ਨੂੰ, ਐਸੀਆਂ ਨੂੰ, ਦਲਿਤਾਂ ਨੂੰ, ਨੌਜਵਾਨਾਂ ਨੂੰ ਬਚਾਉਣਾ ਆ, ਗੁੰਡਾਗਰਦੀ ਤੋਂ ਮੁਕਤ ਕਰਾਉਣਾ ਜੇ, ਨਸ਼ੇ ਤੋਂ ਮੁਕਤ ਕਰਾਉਣਾ ਜੇ, ਜੇ ਆਰਥਿਕ ਤੌਰ ਤੇ ਪੰਜਾਬ ਨੂੰ ਲੀਹਾਂ ਤੇ ਲਿਆਉਣਾ, ਤੇ ਸਰਦਾਰ ਜਿਹੜੇ ਸਾਡੇ ਭਾਜਪਾ ਦੇ ਉਮੀਦਵਾਰ ਨੇ ਸਰਦਾਰ ਤਰਨਜੀਤ ਸਿੰਘ ਸਮੁੰਦਰੀ ਸਾਹਿਬ, ਸੰਧੂ ਸਾਹਿਬ, ਉਹਨਾਂ ਨੂੰ ਆਪਣੀ ਇੱਕ ਇੱਕ ਕੀਮਤੀ ਵੋਟ ਪਾ ਕੇ ਸਾਨੂੰ ਇਹ ਸੇਵਾ ਕਰਨ ਦਾ ਮੌਕਾ ਬਖਸ਼ੋ। ਇਹ ਅਜੇ ਦੇ ਉਹਦੇ ਉਹਦੇ ਅਨਾਉਂਸ ਹੀ ਹੋਈ ਆ ਤੇ ਆ ਸਾਡੇ ਟੈਂਡਰ ਖੁੱਲ ਗਏ ਨੇ। ਅਜੇ ਬੜਾ ਕੁਝ ਆਪਣੇ ਸਾਡੇ ਦਰਿਆ ਦੀਆਂ ਬੜੀਆਂ ਸਮੱਸਿਆਵਾਂ ਨੇ। ਉਹ ਪਲਟੂਨ ਬ੍ਰਿਜ ਜਦੋਂ ਆਉਂਦਾ ਪਾਣੀ ਲਾਹੁਣੇ ਪੈਂਦੇ ਆ। ਮੈਂ ਇਹ ਵੀ ਮੰਗ ਰੱਖੀ ਆ ਸੰਧੂ ਸਾਹਿਬ ਅੱਗੇ ਕਿ ਜੇ ਤੁਹਾਨੂੰ ਸੇਵਾ ਕਰਨ ਦਾ ਗਾਂਹ ਸੈਂਟਰ 'ਚ ਮੋਦੀ ਸਾਹਿਬ ਨੇ ਆਏ ਨਾ, ਤੁਸੀਂ ਮੰਤਰੀ ਬਣਨਾ ਆ ਤੇ ਸਾਨੂੰ ਇਹ ਪੱਕੇ ਪੁਲ ਬਣਾ ਕੇ ਦੇਵੋ, ਇਹ ਕਦੇ ਕਦੇ ਜਾਣ ਹੀ ਨਾ। ਤੇ ਉਹਨਾਂ ਨੇ ਸਾਨੂੰ ਵਾਅਦਾ ਕੀਤਾ ਆ ਕਿ ਮੈਨੂੰ ਆਪਣੇ ਤਗੜੇ ਹੋ ਕੇ ਸਾਨੂੰ ਜਿਤਾ ਕੇ ਦੇਵੋ ਤੇ ਤੁਹਾਡੀਆਂ ਸੇਵਾਵਾਂ ਪੂਰੀਆਂ ਕਰਾਂਗੇ।